ਸਾਥ ਦਿੱਤਾ ਹੈ, ਅਸੀਂ ਪੁਲਿਸ ਦੇ ਨਾਲ ਸਹਿਯੋਗ ਪੂਰਾ ਕਰਾਂਗੇ। ਪੁਲਿਸ ਸਾਡੇ ਨਾਲ ਸਹਿਯੋਗ ਕਰੇ, ਉਹਨਾਂ ਤੇ ਕਾਰਵਾਈ ਕਰੇ ਜਿਹੜੇ ਬੰਦਿਆਂ ਨੇ ਮੇਰੇ ਬੱਚੇ ਦੇ ਉੱਤੇ ਫਾਇਰ ਕੀਤਾ ਹੈਗਾ। ਉਹਨਾਂ ਨੂੰ ਸਾਨੂੰ ਭਰੋਸਾ ਦਿੱਤਾ ਸੀ।
ਦੇਖੋ, ਇਹ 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 ਸਾਡੇ ਮਦਈ ਦੇ ਫਾਦਰ ਹੈ। ਬੱਚਾ ਇੰਜਰਡ ਹੋਇਆ, ਬਟ ਉਹਦਾ ਪ੍ਰੀਵੀਅਸ ਰਿਕਾਰਡ ਕੀ ਹੈ, ਅਸੀਂ ਉਹਦੇ ਬਾਰੇ ਨਹੀਂ ਜਾਣਦੇ, ਬਟ ਜਿਸ ਬੰਦੇ ਨੇ ਉਹਦੇ ਨਾਲ ਇਹ ਕੀਤਾ, ਉਹ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਉਹਨੂੰ ਫੜ ਕੇ ਅੰਦਰ ਦਵਾਂਗੇ।
ਠੀਕ ਹੈ ਸਰ।
ਜੋ ਹੁਣ ਸੀਐਮਸੀ ਮੈਂ ਆਇਆ, ਜੋ ਥਾਣਾ ਤਿੰਨ ਨੰਬਰ ਦੇ ਏਰੀਆ ਦੇ ਵਿੱਚ ਇਹਦੀ ਇੱਕ ਸ਼ਾਪ ਹੈ ਟੈਟੂ ਦੀ, ਉੱਥੇ ਇਹ ਬੈਠਾ ਸੀ। ਜਿਹੜਾ ਇਹਦੇ ਦੱਸਣ ਮੁਤਾਬਿਕ ਹੈ ਵੀ ਮੇਰੇ ਤੇ ਉੱਥੇ ਆ ਕੇ ਫਲਾਣੇ ਬੰਦਿਆਂ ਨੇ, ਬਾਈ ਨੇਮ ਦੱਸਿਆ ਵੀ ਉਹਨਾਂ ਨੇ ਮੇਰੇ ਤੇ ਫਾਇਰ ਕੀਤਾ। ਉਹਦੇ ਫਾਇਰ ਤੋਂ ਬਾਅਦ ਇਹਨੇ ਆਪਣੇ ਪਰਸਨਲ ਵੈਪਨ ਦੇ ਨਾਲ, ਜਿਹੜਾ ਇਹਦਾ ਆਪਣਾ ਲਾਇਸੈਂਸੀ ਵੈਪਨ ਹੈ, ਉਹਦੇ ਨਾਲ ਇਹਨੇ ਵੀ ਫਾਇਰ ਕੀਤਾ। ਔਰ ਇਹਦੇ ਦੱਸਣ ਮੁਤਾਬਿਕ ਹੈ ਜਦੋਂ ਭੱਜੇ ਆ, ਮੇਬੀ ਉਹਨਾਂ ਦੇ ਵਿੱਚੋਂ ਵੀ ਕੋਈ ਬੰਦਾ ਇੰਜਰਡ ਹੋਇਆ। ਜੋ ਫਿਰ ਇਹ ਤੋਂ ਸਾਰੀ ਗੱਲ ਹਾਲਾਤ ਜਿਹੜੇ ਆ, ਉਹ ਇਹਦੇ ਵਜ੍ਹਾ ਰੰਜਿਸ਼ ਜਿਹੜੀ ਆ, ਉਹ ਇੱਕ ਇਹਨਾਂ ਦੀ ਪਰਿਵਾਰਕ ਵਜ੍ਹਾ ਰੰਜਿਸ਼ ਹੈਗੀ ਆ, ਜਿਸ ਦੇ ਵਿੱਚ ਇਹਨੇ ਜਿਹੜਾ ਹੁਣ ਨਾਮ ਲਿਖਾਇਆ, ਉਹਦੇ 'ਚ ਇਹਨੇ ਆਪਣੇ ਸਹੁਰੇ ਦਾ ਵੀ ਨਾਮ ਲਿਖਾਇਆ ਵੀ ਮੇਰਾ ਸਹੁਰਾ ਤੇ ਇੱਕ ਜਿਹੜਾ ਬੈਨੀਪਾਲ ਨੰਨੂ ਜਿਹੜਾ, ਉਹ ਜਿਹੜਾ ਮੇਰੇ ਸਹੁਰੇ ਦੇ ਨਾਲ ਪਰਿਵਾਰਕ ਹੈ। ਔਰ ਇਹਨਾਂ ਦੀ ਮੇ ਬੀ ਕੋਈ ਵਾਈਫ ਦੇ ਨਾਲ ਵੀ ਹੁਣ ਰੀਸੈਂਟਲੀ ਜਿਹੜਾ ਡਿਸਪਿਊਟ ਚੱਲਦਾ, ਕਿਉਂਕਿ ਇਹਨੇ ਲਵ ਮੈਰਿਜ ਕਰਾਈ ਸੀ ਤਾਂ ਉਹ ਪ- ਸਹੁਰੇ ਪਰਿਵਾਰ ਦੀ ਬਿਨਾਂ ਸਹਿਮਤੀ ਤੋਂ ਹੋਈ ਸੀ, ਤਾਂ ਉਹਦੇ ਵਿੱਚ ਪਰਿਵਾਰ ਸ਼ਾਇਦ ਬੱਚੀ ਨੂੰ ਕਿਤੇ ਹੋਰ ਮੈਰਿਜ ਕਰਨਾ ਚਾਹੁੰਦਾ ਸੀ ਤੇ ਉਹਦੇ ਵਿੱਚ ਸ਼ਾਇਦ ਬੈਨੀਪਾਲ ਸੀ ਇਸ ਗੱਲ। ਤਾਂ ਇਹਦੇ ਪਿੱਛੇ ਕੁਝ ਦਿਨ ਪਹਿਲਾਂ ਵੀ ਇਹਨਾਂ ਦੀ ਆਪਸ 'ਚ ਫੋਨ ਦੇ ਉੱਤੇ ਵੀ ਜਿਹੜਾ ਇਹਨਾਂ ਨੇ ਇੱਕ ਦੂਜੇ ਨੂੰ ਅਬਿਊਜ਼ ਕੀਤਾ, ਗਾਲਾਂ ਕੱਢੀਆਂ, ਉਹਨੇ ਵੀ ਕੱਢੀਆਂ, ਇਹਨੇ ਵੀ ਕੱਢੀਆਂ, ਤਾਂ ਇਹ ਕੁਝ ਦਿਨ ਤੋਂ ਇਹਨਾਂ ਦਾ ਆਪਸ ਵਿੱਚ ਚੱਲ ਰਿਹਾ ਸੀ। ਉਸ ਰੰਜਿਸ਼ 'ਚ ਹੀ ਉਹਨੇ ਅੱਜ ਫਾਇਰ ਕੀਤਾ ਤੇ ਇੰਜਰਡ ਹੋਇਆ, ਤੇ ਅਸੀਂ ਇਹਦਾ ਬਿਆਨ ਲਿਖ ਲਿਆ, ਮੁਕੱਦਮਾ ਦਰਜ ਕਰਕੇ ਦੋਸ਼ੀ ਗ੍ਰਿਫਤਾਰ ਕਰ ਲਿਆ।
ਸਰ, ਸਾਰੇ ਦੋਸ਼ੀਆਂ ਦੇ ਨਾਮ ਆਇਡੈਂਟੀਫਾਈ ਹੋ ਚੁੱਕੇ ਨੇ?
ਹਾਂ, ਇਹਨੇ ਸਾਰੇ ਇਹਨੇ ਉਹਦੇ ਵਿੱਚ ਰਿਸ਼ਵ ਜਿਹੜਾ ਬੈਨੀਪਾਲ ਏਲੀਅਸ ਨੰਨੂ ਤੇ ਇੱਕ ਇਹਨੇ ਆਪਣੇ ਫਾਦਰ ਇਨ ਲਾਅ ਜਿਹੜੇ ਅਵਤਾਰ ਸਿੰਘ ਸਹੁਰਾ ਸਾਹਿਬ ਆ ਉਹਦੇ, ਤੇ ਤਿੰਨ ਜਣੇ ਹੋਰ ਲਿਖਾਏ ਆ, ਤੇ ਉਹਨਾਂ ਦੇ ਖਿਲਾਫ ਅਸੀਂ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਕੇ ਆਰਮਜ਼ ਐਕਟ ਦਾ, ਤੇ ਅਸੀਂ ਫਰਦਰ ਜਿਹੜਾ ਉਹ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਾਂ।
ਕਿੰਨੇ ਜਾਣੇ ਇੰਜਰਡ ਹੋਏ ਨੇ ਸਰ ਇੱਥੇ ਜਿਹੜਾ
ਇਹਦੇ ਵਿੱਚ ਦੋ ਜਣੇ ਆ, ਜਿਹੜਾ ਇੱਕ ਇਹ ਹੈ ਤੇ ਇੱਕ ਨਾਲ ਹੋਰ।
ਤੇ ਹਾਲਤ ਕੀ ਹੈਗੀ ਹੈ?
ਹੁਣ ਤੱਕ ਡਾਕਟਰ ਸਾਹਿਬ ਦੇ ਦੱਸਣ ਮੁਤਾਬਿਕ ਜਿਹੜੀ ਇਹ ਮੈਂ ਇਹਦੀ ਹੁਣ ਸਾਰੀ ਗੱਲ ਸੁਣੀ ਹੈ, ਇਹਨੇ ਸਟੇਟਮੈਂਟ ਲਿਖਾਈ ਹੈ, ਸਾਈਨ ਕੀਤੇ ਆ, ਹੋਸ਼ੋ ਹਵਾਸ 'ਚ ਹੈ, ਪ੍ਰੋਪਰ ਇਹਨੇ ਆਪਣੀ ਬਿਆਨ ਲਿਖਾਇਆ, ਸਾਰੀ ਗੱਲਬਾਤ ਇਹਨੇ ਦੱਸੀ ਹੈ, ਵਜ੍ਹਾ ਰੰਜਿਸ਼ ਦੱਸੀ ਹੈ, ਕੌਣ ਹੈ, ਕਿਵੇਂ ਹੈ, ਕਿਹਨਾਂ ਨੇ ਕੀਤਾ।
ਤੇ ਸਰ, ਜਿਹੜੀ ਔਰਤ ਆ, ਉਹਦੇ ਕੀ ਹੈ ਜਿਹੜੀ,
ਉਹ ਹਜੇ ਮੈਂ ਇਹਨਾਂ ਨੂੰ ਮਿਲਣਾ, ਫਿਲਹਾਲ ਮੈਂ ਉਹ ਠੀਕ ਹੈ।
ਉਹਦੀ ਹਾਲਤ ਕਿਵੇਂ ਹੈ ਕੰਡੀਸ਼ਨ ਦੀ? ਤੇ ਸਰ, ਦੂ ਇੱਥੇ ਗਨ ਸ਼ਾਟ ਕਿੰਨੇ ਹੋਏ ਨੇ ਇਹਦੇ ਇਹਦੇ
ਇਹਦੇ ਡਾਕਟਰ ਸਾਹਿਬ ਦੇ ਦੱਸਣ ਮੁਤਾਬਿਕ ਹੈ ਦੋ ਜਾਂ ਤਿੰਨ ਤੋਂ ਚਾਰ ਹੋ ਸਕਦੇ ਆ, ਉਹ ਹਜੇ ਉਹਨਾਂ ਨੂੰ ਐਗਜ਼ਾਮਿਨ ਕਰ ਰਹੇ ਆ ਤੇ ਉਹ ਫਸਟ ਏਡ ਦੇ ਰਹੇ ਆ।
ਸਰ, ਦੂਸਰਾ ਉੱਥੇ ਕਹਿੰਦੇ ਗ- ਜਿਹੜੇ ਫਾਇਰਿੰਗ ਬਹੁਤ ਜ਼ਿਆਦਾ ਹੋਈ ਹੈ, ਵੀਹ ਤੋਂ ਪੱਚੀ ਰਾਉਂਡ ਉੱਥੇ ਮਿਲੇ ਨੇ ਪਤਾ ਲੱਗ
ਦੱਸੋ, ਇਹਦੇ ਇਹਦੇ ਕਹਿਣ ਮੁਤਾਬਿਕ ਹੈ ਉਹਨਾਂ ਨੇ ਮੇਰੇ ਤੇ ਕੀਤੇ ਆ ਪੰਜ ਛੇ, ਤੇ ਇਹਨੇ ਅੱਗਿਓਂ ਪੰਜ ਛੇ ਉਹਨਾਂ ਤੇ ਕੀਤੇ ਆ। ਜਦੋਂ ਇਹਨੇ ਕੀਤੇ ਉਹ ਉਹ ਦੌੜ ਗਏ, ਪਰ ਦੌੜਨ ਵਿੱਚ ਵੀ ਇਹਦੇ ਦੱਸਣ ਮੁਤਾਬਿਕ ਹੈ ਵੀ ਉਹਨਾਂ ਦੇ ਵੀ ਸ਼ਾਇਦ ਮੇਬੀ ਕੋਈ ਬੰਦਾ ਇੰਜਰਡ ਹੋਇਆ।
ਪੁਲਿਸ ਨੇ ਗਨਮੈਨ ਵੀ ਵਾਪਸ ਲਏ ਹੋਏ ਸੀਗੇ ਜੀ ਇਹਦੇ ਪਹਿਲਾਂ ਕੋਈ?
ਦੇਖੋ, ਜਿਹੜੀ ਇਹਦੀ ਸਿਕਿਉਰਿਟੀ ਦਾ ਹੈ, ਕਿਉਂਕਿ ਇਹਦੇ ਖਿਲਾਫ ਪਿੱਛੇ ਜੇ ਰੀਸੈਂਟਲੀ ਵੀ ਮਲਟੀਪਲ ਮੁਕੱਦਮੇ ਦਰਜ ਹੋਏ ਆ, ਜਿਹੜਾ I T act 'ਚ ਹੋਏ ਆ ਥਾਣਾ ਦੁੱਗਰੀ ਦੇ ਵਿੱਚ ਵੀ, ਜਿਹੜਾ ਇਹ ਕੋਈ ਸੇਠੀ ਸੇਠੀ ਲੜਕਾ ਉਹਨੂੰ ਫੋਨ ਦੇ ਉੱਤੇ ਇਹਨੇ ਵਲਗਰ ਜਿਹੜੀਆਂ ਗੱਲਾਂ ਬੋਲੀਆਂ, ਉਹ ਅਸੀਂ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਦਰਜ ਕੀਤਾ। ਬਿਲਕੁਲ, ਜਦੋਂ ਉਹਨੇ ਆਪਣੇ ਬਿਆਨ 'ਚ ਇਹ ਗੱਲ ਕਹੀ ਵੀ ਵਜ੍ਹਾ ਰੰਜਿਸ਼ ਮੇਰੀ ਵਾਈਫ ਦੇ ਕਾਰਨ ਹੈ, ਮੇਰਾ ਮੈਂ ਲਵ ਮੈਰਿਜ ਕਰਾਈ ਸੀ, ਮੇਰੀ ਵਾਈਫ ਨੇ ਮੇਰਾ ਡਾਈਵੋਰਸ ਦਾ ਜਿਹੜਾ ਹੁਣ ਚੱਲ ਰਿਹਾ ਰੀਸੈਂਟਲੀ ਹੋਈ ਸੀ, ਔਰ ਬੜੇ ਥੋੜ੍ਹੇ ਦਿਨਾਂ 'ਚ ਹੀ ਆਪਸ 'ਚ ਜਿਹੜਾ ਡਿਫਰੈਂਸਸ ਬਣ ਗਏ, ਔਰ ਜਿਹੜਾ ਸਹੁਰੇ ਪਰਿਵਾਰ ਦੇ ਖਿਲਾਫ ਇਹਨੇ ਪਰਚਾ ਦਰਜ ਕਰਾਇਆ, ਤੇ ਜਿਹੜੇ ਬੰਦੇ ਨੇ ਫਾਇਰ ਦਾ ਐਲੀਗੇਸ਼ਨ ਲਾਇਆ ਉਹ ਇਹਦੇ ਸਹੁਰੇ ਪਰਿਵਾਰ ਦੇ ਬਹੁਤ ਨਜ਼ਦੀਕੀ ਹੈ, ਤੇ ਉਹ ਜਿਹੜਾ ਲੜਕਾ ਉਹਦੇ ਦੱਸਣ ਮੁਤਾਬਿਕ ਵੀ ਮੇ ਬੀ ਪਰਿਵਾਰ ਉਹ ਜਿਹੜਾ ਕੋਈ ਸੰਬੰਧ ਹੈ ਸਹਿਮਤੀ ਨਾਲ ਉਸ ਲੜਕੀ ਦਾ ਉੱਧਰ ਕਰਨਾ ਚਾਹੁੰਦੇ ਸੀ, ਬਟ ਇਹਦੇ ਨਾਲ ਜਿਹੜਾ ਇਹਨੇ ਉਹਨਾਂ ਦੀ ਸਹਿਮਤੀ ਤੋਂ ਬਗੈਰ ਲੜਕੀ ਨੂੰ ਲਿਜਾ ਕੇ ਜਿਹੜਾ ਉਹ ਤੋਂ ਵਿਆਹ ਕਰਾ ਲਿਆ, ਤਾਂ ਇਹੀ ਇਹਨਾਂ ਦਾ ਆਪਸ 'ਚ ਜਿਹੜਾ ਲੜਾਈ ਦਾ ਰੀਜ਼ਨ ਹੈ।
ਤੇ ਗੈਂਗ ਗੈਂਗਸਟਰ ਜਾਂ ਬਦਮਾਸ਼ ਤਾਂ ਨਹੀਂ ਸੀ ਕੋਈ ਇਹ?
ਦੇਖੋ, ਇਹਦੇ ਵਿੱਚ ਕੋਈ ਗੈਂਗਵਾਰ ਨਹੀਂ, ਇਹਨਾਂ ਦਾ ਘਰੇਲੂ ਜਿਹੜਾ ਰੌਲਾ, ਘਰੇਲੂ ਰੰਜਿਸ਼ ਹੈ, ਉਸ ਰੰਜਿਸ਼ ਦੀ ਹਿਵਸ ਦੇ ਵਿੱਚ ਉਹਨੇ ਗੋਲੀਆਂ ਮਾਰੀਆਂ ਔਰ ਉਹ ਇਹਨਾਂ ਨੂੰ ਆਪਸ 'ਚ ਇੱਕ ਦੂਜੇ ਨੂੰ ਅਬਿਊਜ਼ ਕਰ ਰਿਹਾ ਸੀ, ਤਾਂ ਇਹ ਜਿਹੜਾ ਹੁਣ ਤੱਕ ਦਾ ਕਾਰਨ ਹੈ। ਬਾਈ ਨੇਮ ਅਸੀਂ ਮੁਕੱਦਮਾ ਦਰਜ ਕਰਕੇ ਦੋਸ਼ੀ ਗ੍ਰਿਫਤਾਰ ਕਰ ਲਿਆ।
ਸਰ, ਫੈਮਿਲੀ ਫੈਮਿਲੀ ਕਹਿ ਰਹੀ ਹੈ ਕਿ ਪੰਦਰਾਂ ਦਿਨ ਤੋਂ ਕਈ ਵਾਰ ਥ੍ਰੈਟ ਮਿਲੀ ਸੀ ਔਰ ਬਕਾਇਦਾ ਸੀਪੀ ਸਾਹਿਬ ਨੂੰ ਰਿਟਨ ਵੀ ਦੇ ਕੇ ਆਏ ਆ ਇਹਦੇ ਬਾਰੇ।
ਆ ਜਾਓ ਬਜ਼ੁਰਗੋ, ਆ ਜਾਓ।
ਔਰ ਉਸ ਤੋਂ ਔਰ ਫੈਮਿਲੀ ਦਾ ਕਹਿਣਾ ਹੈ ਕਿ ਉਹਨੂੰ ਪੰਦਰਾਂ ਦਿਨ ਤੋਂ ਲਗਾਤਾਰ ਥ੍ਰੈਟ ਮਿਲ ਰਹੀ ਹੈ ਆਪਣੀ ਪ੍ਰਿੰਕਲ ਨੂੰ, ਔਰ ਸੀਪੀ ਸਾਹਿਬ ਨੂੰ ਰਿਟਨ ਵੀ ਦੇ ਕੇ ਆਏ ਸੀ, ਔਰ ਉਸ ਤੋਂ ਬਾਵਜੂਦ ਉਹਦੀ ਸਿਕਿਉਰਿਟੀ ਵੀ ਵਾਪਸੀ ਲੈ ਲਈ ਗਈ, ਅ, ਕਾਰਵਾਈ ਨਹੀਂ ਹੋਈ ਉਹਦੇ ਵਿੱਚ।
ਹਾਂ,
ਫੈਮਿਲੀ ਦਾ ਐਲੀਗੇਸ਼ਨ ਹੈ।
ਇਹ ਜਿਹੜੀ ਇਹਨੂੰ ਸਿਕਿਉਰਿਟੀ ਹੈ, ਉਦੋਂ ਆਪਾਂ ਨੂੰ ਪਤਾ ਹੈ ਪੋਲੀਟੀਕਲੀ ਜਿਹੜਾ ਇੱਕ ਬੈਂਸ ਦਾ ਕੇਸ ਸੀ, ਉਸ ਸਬੰਧ ਦੇ ਵਿੱਚ ਜਿਹੜਾ ਇਹ ਮੁਕੱਦਮਾ ਉਹਦੇ ਵਿੱਚ ਇਹਨੇ ਉਹ ਸਿਕਿਉਰਿਟੀ ਲਈ ਸੀ, ਬਟ ਉਸ ਤੋਂ ਬਾਅਦ ਇਹਦਾ ਰੀਸੈਂਟਲੀ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਇਹ ਦੌੜਿਆ ਵੀ ਰਿਹਾ, ਫਿਰ ਇਹਨੇ ਬੇਲ ਕਰਾਈ ਹੈ। ਤਾਂ ਉਦੋਂ ਮੀਨ ਟਾਈਮ ਜਦੋਂ ਇਹ ਚਲਾ ਗਿਆ ਤਾਂ ਸਿਕਿਉਰਿਟੀ ਵਿਡਰਾਅ ਹੀ ਹੋਣੀ ਹੈ, ਤਾਂ ਜਦੋਂ ਆਪ ਹੀ ਬੰਦਾ ਵਾਂਟਡ ਹੈ। ਬਟ ਜਿਹੜਾ ਇਸ ਮੁਕੱਦਮੇ ਨਾਲ ਕਿਸੇ ਗੈਂਗਵਾਰ ਜਾਂ ਕੋਈ ਸੰਬੰਧਿਤ ਨਹੀਂ ਹੈਗਾ, ਇਹ ਇਹਨਾਂ ਦਾ ਜਿਹੜਾ ਘਰੇਲੂ ਰੌਲਾ ਤੇ ਉਸ ਬੰਦੇ ਨੇ ਇੰਨਾ ਕੁਝ ਦਿਨਾਂ ਤੋਂ ਇਹਨਾਂ ਦੀ ਆਪਸ 'ਚ ਚੱਲ ਰਹੀ ਸੀ, ਉਹਨੇ ਫਾਇਰ ਕੀਤਾ। ਬਾਈ ਨੇਮ ਇਹਨਾਂ ਨੇ ਮੁਕੱਦਮਾ ਦਰਜ ਕਰਾਇਆ, ਜਿਹਦੇ ਵਿੱਚ ਇਹਦੇ ਸਹੁਰੇ ਪਰਿਵਾਰ ਦਾ ਨਾਮ ਲਿਖਿਆ ਤੇ ਵਾਈਫ ਜਿਹੜੀ ਹੈ ਉਹ ਡਿਸਪਿਊਟ ਕਾਰਨ ਜਿਹੜੀ ਹੁਣ ਪੇਕੇ ਪਰਿਵਾਰ ਚਲੇ ਗਏ।